Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਬਾਬਾ ਕੁਲਵੰਤ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਨੇ ਦੱਸਿਆ ਔਰਤਾਂ ਦਾ ਰਾਜ ਕਦੋਂ ਆਵੇਗਾ, ਕਦੋਂ ਬਣੇਗੀ ਦੁਨੀਆ ਨਰਕ, ਮਰਦ ਦਰਖਤਾਂ ਤੇ ਚੜ ਫਾਹੇ ਲੈਣਗੇ। ਅਸਲ ਦੇ ਵਿੱਚ ਆਪਾਂ ਬੇਨਤੀਆਂ ਆਉਣ ਵਾਲੇ ਸਮੇਂ ਦੇ ਸੰਬੰਧ ਦੇ ਵਿੱਚ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਾਬਾ ਕੁਲਵੰਤ ਸਿੰਘ ਜੀ ਦੀ ਕਥਾ ਵੈਸੇ ਅਸੀਂ ਬਹੁਤ ਵਾਰੀ ਸੁਣੀ, ਤੁਸੀਂ ਵੀ ਸੁਣੀ ਹੋਏਗੀ। ਬੜੀ ਵੱਡੀ ਜਿਹੜੀ ਬਖਸ਼ਿਸ਼ ਹੈ ਉਹਨਾਂ ਤੇ, ਉਹ ਬਹੁਤ ਵੱਡੀ ਹੈ। ਬਾਬਾ ਕੁਲਵੰਤ ਸਿੰਘ ਜੀ ਜਿਹੜੇ ਹਜੂਰ ਸਾਹਿਬ ਵਾਲੇ ਨੇ, ਉਹਨਾਂ ਨੇ ਦੱਸਿਆ ਕਿ ਭਾਈ ਜਿਹੜਾ ਆਉਣ ਵਾਲਾ ਸਮਾਂ ਹੈ, ਇੱਥੇ ਔਰਤ ਪ੍ਰਧਾਨ ਹੋਏਗੀ, ਕਿਉਂਕਿ ਮਰਦਾਂ ਦੇ ਜਿਹੜੇ ਬੰਦੇ ਨੇ ਉਹਨਾਂ ਦੇ ਕੰਮ ਐਸੇ ਹੋ ਗਏ ਕਿ ਉਹ ਇਸਤਰੀ ਦੇ ਅੱਖ ਨਾਲ ਅੱਖ ਮਿਲਾ ਕੇ ਗੱਲ ਕਰਨ ਦੇ ਯੋਗ ਨਹੀਂ ਹੋਣਗੇ ਕੁਝ ਕੁ ਬੰਦੇ, ਕਿਉਂਕਿ ਜਿਨ੍ਹਾਂ ਦੀਆਂ ਹਰਕਤਾਂ ਐਸੀਆਂ ਹੋ ਗਈਆਂ, ਜਿੱਥੇ ਮਰਦ ਪ੍ਰਧਾਨ ਹੈ ਅੱਜ ਸਮਾਜ ਦੇ ਵਿੱਚ, ਉੱਥੇ ਔਰਤ ਨੂੰ ਪ੍ਰਧਾਨਤਾ ਮਿਲੇਗੀ, ਐਸਾ ਸਮਾਂ ਵੀ ਆਉਣਾ ਹੈ। ਦੁਨੀਆ ਨਰਕ ਉਦੋਂ ਬਣੇਗੀ ਜਦੋਂ ਘਰ ਦੇ ਸਾਰੇ ਜੀ ਆਪੋ ਆਪਣੇ ਬੰਨੇ ਤੁਰ ਪਏ, ਘਰ ਦਾ ਫਿਕਰ ਨਾ ਰਿਹਾ, ਇੱਕ ਦੂਜੇ ਦੇ ਮਰਨ ਦਾ ਕੋਈ ਅਫਸੋਸ ਨਾ ਰਿਹਾ ਤੇ ਸਾਧ ਸੰਗਤ ਕਿਸੇ ਦਾ ਕੋਈ ਸਾਨੂੰ ਅਫਸੋਸ ਨਾ ਰਿਹਾ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪੋ ਆਪਣੇ ਸਵਾਰਥਾਂ ਲਈ ਹੋਣ ਲੱਗ ਪਈਆਂ। ਤੇ ਜਦੋਂ ਬੰਦੇ ਤੇ ਔਰਤਾਂ ਆਪਣੇ ਧਰਮ ਤੋਂ ਹਲ ਕੇ, ਆਪਣੇ ਧਰਮ ਤੋਂ ਸਾਈਡ ਹੋ ਕੇ, ਪਤੀਵਰਤਾ ਧਰਮ ਤੋਂ ਤੇ ਪਤਨੀ ਵਰਤਾ ਧਰਮ ਤੋਂ ਸਾਈਡ ਹੋ ਕੇ ਜਦੋਂ ਇਹ ਲੋਕ ਮਲੇਸ਼ਾਂ ਵਰਗੀਆਂ ਹਰਕਤਾਂ ਕਰਨ ਲੱਗ ਜਾਣਗੇ ਤੇ ਉਦੋਂ ਇਸਤਰੀਆਂ ਦਾ ਧਰਮ ਜਿਹੜਾ ਹੈ ਹਿੱਲ ਜਾਏਗਾ ਤੇ ਬੰਦਿਆਂ ਦਾ ਵੀ ਜਿਹੜਾ ਹੈ ਸਿਦਕ ਈਮਾਨ ਹਿੱਲ ਜਾਏਗਾ। ਉਸ ਵਕਤ ਇਹ ਦੁਨੀਆ ਨਰਕ ਬਣੇਗੀ। ਸਾਧ ਸੰਗਤ, ਆਪਾਂ ਸਾਰੇ ਵੇਖਦੇ ਆ, ਪਾਤਸ਼ਾਹ ਨੇ ਇਹ ਵੀ ਗੱਲ ਕਹੀ ਹੈ, ਜਬ ਇਹ ਗਹਿ ਵਿਪਰਨ ਕੀ ਰੀਤ ਤੋ ਮੈਂ ਨਾ ਕਰੋ ਇਨ ਕੀ ਪ੍ਰਤੀਤ। ਮੈਂ ਇਹਨਾਂ ਦਾ ਯਕੀਨ ਨਹੀਂ ਕਰਾਂਗਾ। ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਗੱਲ ਸਾਫ਼ ਕਹੀ ਹੋਈ ਹੈ। ਪਿਆਰਿਓ, ਮਰਦ ਦਰਖਤਾਂ ਤੇ ਚੜ੍ਹ ਚੜ੍ਹ ਕੇ ਫਾਹੇ ਲੈਣਗੇ, ਕਿਉਂਕਿ ਬਦਨਾਮੀਆਂ ਸਹੀਆਂ ਨਹੀਂ ਜਾਣਗੀਆਂ। ਇੰਨਾ ਘਿਓ ਘੋਰ ਕਲਯੁਗ ਆਉਣਾ। ਔਲਾਦ ਨੂੰ ਵੀ ਤਾਨੇ ਪੈਣਗੇ, ਇੱਕ ਔਰਤ ਕਰਕੇ ਇੱਕ ਸਾਰਾ ਸਿਸਟਮ ਜੋ ਹੋਏਗਾ, ਇਹ ਬੱਚੇ ਜਿਹੜੇ ਨੇ ਆਪੋ ਆਪਣੀਆਂ ਮਰਜ਼ੀਆਂ ਤੇ, ਕਲਯੁਗ ਜਿਹੜਾ ਹੈ ਉਹੀ ਸਭ ਕੁਝ ਰੰਗ ਆਪਣੇ ਵਿਖਾਏਗਾ ਅਲੱਗ-ਅਲੱਗ ਸਿਸਟਮ ਦੇ ਵਿੱਚ ਆ ਕੇ, ਤੇ ਉਹ ਸਾਡੇ ਤੋਂ ਜਰਿਆ ਨਹੀਂ ਜਾਣਾ, ਉਹ ਵੇਖਿਆ ਨਹੀਂ ਜਾਣਾ। ਬਦਨਾਮੀ ਨਾ ਸਹਾਰਦੇ ਹੋਏ ਅਸੀਂ ਖੁਦਕੁਸ਼ੀਆਂ ਕਰਨ ਤੇ ਮਜਬੂਰ ਹੋ ਜਾਵਾਂਗੇ। ਅੱਜ ਦਾ ਜਿਹੜਾ ਸਿਸਟਮ ਹੈ ਉਹੀ ਹੈ। ਸੋਸ਼ਲ ਮੀਡੀਆ ਤੇ ਕਿੰਨੀਆਂ ਵੀਡੀਓ ਤੁਸੀਂ ਵੇਖੀਆਂ ਨੇ, ਧੀਆਂ ਨੂੰ ਅੱਧ ਨੰਗੇ ਕੱਪੜੇ ਪਾਉਣ ਤੋਂ ਮਾਵਾਂ ਰੋਕਦੀਆਂ ਨੇ ਤੇ ਧੀਆਂ ਪਰਵਾਰੀਆਂ ਹੋ ਕੇ ਘਰ ਛੱਡ ਕੇ ਚਲੀਆਂ ਜਾਂਦੀਆਂ ਨੇ। ਪੰਜ ਛੇ ਮਾਵਾਂ ਸਾਨੂੰ ਮਿਲੀਆਂ ਜਿਹੜੀਆਂ ਕਹਿੰਦੀਆਂ ਵੀ ਅਸੀਂ ਆਪਣੀਆਂ ਧੀਆਂ ਨਾਲ ਵਾਸਤਾ ਨਹੀਂ ਰੱਖਿਆ। ਬਾਡੀ ਦੇ ਟੈਟੂ ਛਪਾ ਕੇ ਗੰਦ ਪਾਉਣਾ ਤੇ ਉਹਨਾਂ ਨੇ ਰੀਲਾਂ ਰੂਲਾਂ ਜਿਹੀਆਂ ਜਿਹੜੀਆਂ ਪਾਉਂਦੇ, ਇਹ ਸਾਰਾ ਕੁਝ ਕਰਨਾ ਤੇ ਅੱਧ ਨੰਗੇ ਕੱਪੜੇ ਪਾਉਣੇ, ਆਪਣੀ ਇੱਜ਼ਤ ਤਾਰ ਤਾਰ ਕਰਨੀ ਨਿੱਤ ਰੋਜ਼। ਤੇ ਕਹਿੰਦੇ ਵੀ ਸਾਨੂੰ ਪਸੰਦ ਨਹੀਂ ਆਇਆ, ਅਸੀਂ ਉਹਨਾਂ ਨਾਲੋਂ ਵਾਹ ਵਾਸਤਾ ਖਤਮ ਕਰ ਲਿਆ ਤੇ ਸਾਨੂੰ ਆਪਣੇ ਆਪ 'ਚ ਸ਼ਰਮ ਆਉਂਦੀ ਹੈ ਜਦੋਂ ਕੋਈ ਕਹਿ ਦਿੰਦਾ ਇਹ ਤੁਹਾਡੀ ਬੇਟੀ ਹੈ, ਕੋਈ ਪੁੱਛ ਵੀ ਲਵੇ ਜੀ ਤਾਂ ਵੀ। ਇਹੋ ਜਿਹੇ ਹਾਲਾਤ ਹੋ ਗਏ। ਇਹੋ ਜਿਹਾ ਸਮਾਂ ਹਜੇ ਹੋਰ ਆਉਣਾ। ਸਾਧ ਸੰਗਤ ਦੇ ਤਾਂ ਕੁਝ ਵੀ ਨਹੀਂ ਹੈਗਾ। ਇਹ ਵੇਖੀ ਜਾਇਓ ਕਲਯੁਗ ਨੇ ਪ੍ਰਭਾਵ ਕਿਸ ਤਰ੍ਹਾਂ ਪਾਉਣਾ ਸਭ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।